ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਇੰਦਰਜੀਤ ਸਿੰਘ ਕੋਲ ਆਏ ਹਾਂ ਦੋਸਤੋ। ਪਸ਼ੂ ਵਪਾਰ ਦਾ ਕੰਮ ਵੀ ਆ ਵੀਰ ਦਾ, ਤੇ ਬਾਕੀ ਇਸ ਵਹਿੜ ਦੀ ਆਪਾਂ ਪੂਰੀ ਡਿਟੇਲ ਸਾਂਝੀ ਕਰਾਂਗੇ ਉਹਨਾਂ ਤੋਂ ਇਨਫੋਰਮੇਸ਼ਨ ਲੈ ਕੇ। ਇੱਕ ਵਹਿੜ ਦੋਸਤੋ ਦਿਖਾਵਾਂਗੇ, ਬਹੁਤ ਖੂਬਸੂਰਤ ਵਹਿੜ ਆ, ਚੰਗੀ ਮਿਲਕਿੰਗ ਤੇ ਹੁਣ ਚੱਲ ਰਹੀ ਆ। ਪੂਰਾ ਰਿਕਾਰਡ ਤੁਹਾਨੂੰ ਮਿਲ ਜੂਗਾ ਇਸ ਵੀਡੀਓ ਦੇ ਵਿੱਚ। ਸੋ ਇੱਕ ਵਹਿੜ ਤੁਹਾਨੂੰ ਦਿਖਾਉਣੀ ਹੈ HF breed ਦੇ ਵਿੱਚ। ਵਹਿੜਾਂ ਦੋ ਨੇ, ਦੋ ਵਹਿੜਾਂ ਦੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਮਿਲ ਸਕੇ। ਗੱਲਬਾਤ ਕਰਦੇ ਆਪਾਂ ਓਨਰ ਦੇ ਨਾਲ, ਵੀਰ ਇੰਦਰਜੀਤ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਇੰਦਰਜੀਤ ਵੀਰੇ, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਇੰਦਰਜੀਤ ਸਿੰਘ, ਠੀਕ ਠਾਕ।
ਹਾਂਜੀ ਹਾਂਜੀ, ਵਧੀਆ ਵਧੀਆ।
ਅੱਛਾ ਇੰਦਰਜੀਤ, ਅੱਜ ਆਪਣੇ ਕੋਲ ਵਹਿੜਾਂ ਦੋ ਵਿਕਾਊ ਨੇ।
ਹਾਂਜੀ ਹਾਂਜੀ।
ਇੱਕ ਤੁਸੀਂ ਦੱਸਿਆ ਸੀ ਵੀ ਇਹ ਚੰਗੀ ਮਿਲਕਿੰਗ ਵਾਲੀ ਆਪਣੇ ਕੋਲ ਵਹਿੜ ਆਈ ਆ, ਤੇ ਇਹਦੀ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ।
ਇੱਕ ਸੈਕਿੰਡ ਨੰਬਰ ਤੇ ਜਿਹੜੀ ਵਹਿੜ ਆ ਉਹ ਵੀ ਆਪਣੇ ਕੋਲ ਵਿਕਾਊ ਆ, ਮਤਲਬ ਕਿ ਦੋਵੇਂ ਵਹਿੜਾਂ ਦੋਵੇਂ ਸੂਈਆਂ ਨੇ।
ਦੋਵੇਂ ਸੂਈਆਂ ਨੇ, ਉਹ ਪਹਿਲਣ ਇਹ ਦੂਜਣ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਵੀਰ ਇੰਦਰਜੀਤ, ਪਹਿਲੇ ਨੰਬਰ ਤੋਂ ਜੇਕਰ ਆਪਾਂ ਸ਼ੁਰੂਆਤ ਇਸ ਵਹਿੜ ਤੋਂ ਕਰੀਏ ਤੇ ਇਹਦੀ ਡਿਟੇਲ ਕਰੀਏ ਆਪਣੇ ਭੈਣ ਭਰਾਵਾਂ ਸੱਜਣਾ ਨਾਲ ਸਾਂਝੀ ਵੀ ਇਹ ਸੂਆ ਕਿੰਨਵਾਂ ਸੂਈ ਆ?
ਹਾਂਜੀ, ਇਹ ਵੀ ਜੀ ਦੂਜਾ ਸੂਆ ਸੂਈ ਆ, ਮਗਰ ਇਹਦੇ ਵੱਛੀ ਆ।
ਹਾਂਜੀ। ਅੱਛਾ ਜੀ।
ਤੇ ਜੇਕਰ ਆਪਾਂ ਤਿੰਨ ਟਾਈਮ ਚਵਾਈ ਕਰਦੇ ਆ ਫਿਰ 40 ਲੀਟਰ ਦੁੱਧ ਆ ਥੱਲੇ, ਤੇ ਜੇਕਰ ਆਪਾਂ ਦੋ ਟਾਈਮ ਚਵਾਈ ਕਰਦੇ ਆ ਫਿਰ 36 ਤੋਂ 37 ਲੀਟਰ ਦੁੱਧ ਆਪਾਂ ਜਿਹੜਾ ਵੀ ਲੀਟਰ ਮਰਾ ਕੇ ਦੇ ਦਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ,
ਠੀਕ ਆ, ਮਤਲਬ ਹੁਣ ਆਪਾਂ ਵੈਸੇ ਰੂਟੀਨ ਦੇ ਵਿੱਚ ਤਿੰਨ ਟਾਈਮ ਹੀ ਕਰਦੇ ਪਏ ਆ ਚਵਾਈ।
ਤਿੰਨ ਟਾਈਮ ਚੋਣੇ। ਅੱਜ ਤੁਹਾਨੂੰ ਦੱਸਿਆ ਸੀ ਕਿ ਮੈਂ 4:30 ਦੀ ਚਵਾਈ ਕੀਤੀ, ਆਪਾਂ ਦੁਪਹਿਰੇ ਵੀਡੀਓ ਪਾਉਣੀ ਸੀ ਤੇ ਥੋੜਾ ਲੇਟ ਹੋ ਗਏ ਆਪਾਂ, 12:30 ਉਤਰ ਚਵਾਈ ਕਰਨੀ ਸੀ ਇਹਦੀ, ਥੋੜਾ ਔਖੀ ਹੁਣ ਟਾਇਰਡ ਹੋ ਗਈ ਹੈ ਵੈੜ, ਤੇ ਤਾਂ ਕਰਕੇ ਵੀ ਹੁਣ ਆਪਾਂ ਦੋ ਟਾਈਮ ਚਵਾਈ ਕਰਾਂ।
ਪਾਉਣੀ ਸੀ, ਹਾਂ, ਲੇਟ ਹੋ ਗਏ। ਬਿਲਕੁਲ ਬਿਲਕੁਲ।
ਬਾਕੀ ਟਾਈਮ ਤੋਂ ਟਾਈਮ ਹੀ ਆ, ਕੋਈ ਅੱਧੇ ਘੰਟੇ ਦਾ ਵਲ ਫੇਰ ਹੀ ਉਧਰ ਉਧਰ ਹੀ, ਟਾਈਮ ਤੋਂ ਟਾਈਮ ਵੈਸੇ ਚਵਾਈ ਜਾਣੀ ਹੁਣ ਗਾਂ, ਤੇ ਵੀਡੀਓ 'ਚ ਆਪਾਂ ਚਵਾ ਦੇਣੀ ਹੁਣ।
ਹਾਂਜੀ, ਬਿਲਕੁਲ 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 ਬਿਲਕੁਲ। ਤੇ ਪੂਰੀ ਚਵਾਈ ਆਪਾਂ ਕਰਕੇ ਦਿਖਾ ਦਾਂਗੇ ਇਸ ਵੈੜ ਦੀ। ਹੁਣ ਜਿੰਨਾ ਵੀ ਮਿਲਕ ਹੋਊਗਾ ਪੂਰੀ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਮਿਲ ਜਾਊਗੀ। ਤੇ ਸੂਆ ਇੰਦਰਜੀਤ ਤੇ ਦੱਸਿਆ ਦੂਜਾ ਕਿ ਤੀਜਾ?
ਦੂਜਾ ਸੂਆ।
ਦੂਜਾ ਸੂਆ।
ਹਾਂਜੀ ਹਾਂਜੀ।
ਅੱਜ 20 ਦਿਨਾਂ ਦੀ ਸੂਈ ਆ।
20 ਮੰਨ ਲਓ ਕਿ 15 ਮੰਨ ਲਓ, ਇੰਨੇ ਗਿਆ 15-20 ਦਿਨ ਹੀ ਹੋਏ ਆ।
ਬੱਚਾ ਮਗਰ ਦੇ ਕੀ?
ਵੱਛੀ ਆ, ਵੱਛੀ ਆ, ਇਹਦੇ ਮਗਰ ਹੀ ਵੱਛੀ ਆ, ਮੱਝ ਮਗਰ ਕੱਟੀ ਆ।
ਮਗਰ ਵੀ ਬੱਚੀ ਆ। ਠੀਕ ਹੈ ਜੀ।
ਹਾਂ, ਵਾਧੇ ਵਾਲੇ ਤਿੰਨੇ ਡੰਗਰ ਗਾਂ।
ਠੀਕ ਹੈ। ਅੱਛਾ ਵੀਰ ਇੰਦਰਜੀਤ, ਬਹੁਤ ਵਧੀਆ ਚੰਗੇ ਮਿਲਕ ਵਾਲੀ ਵੈੜ ਆ।
ਹਾਂਜੀ ਹਾਂਜੀ।
ਕੋਈ ਇਹਦੀ ਇਨਫੋਰਮੇਸ਼ਨ ਹੈਗੀ ਹੈ ਵੀ ਕਿਸ ਸੀਮਨ ਦੀ ਆਪ ਹੋਊਗੀ?
ਨਹੀਂ, ਸੀਮਨ ਬਾਰੇ ਨਹੀਂ ਭਾਜੀ ਪਤਾ ਆਪਾਂ ਨੂੰ, ਹਾਂ ਐਵੇਂ ਝੂਠ ਬੋਲੀਏ।
ਸੀਮਨ ਬਾਰੇ ਨਹੀਂ ਪਤਾ। ਹਾਂਜੀ
ਬਾਕੀ ਇੰਨਾ ਹੈਗਾ ਵੀ ਦੁੱਧ ਮੇਰੇ ਹਿਸਾਬ ਨਾਲ ਇਹ 40 ਤੋਂ ਪਲੱਸ ਚੱਲ ਜੇਗੀ, ਹੋ ਸਕਦਾ 45 ਤੇ ਵੀ ਜਾ ਸਕਦੀ ਹੈ ਗਾਂ, ਵੀ ਸੋਹਣੇ ਦੁੱਧ ਤੇ ਚੱਲਣ ਦੇ ਆ ਟਾਈਮ ਤੇ, ਕਿ ਚਲੋ ਮਤਲਬ 25-26 ਦਿਨ ਦਾ ਸੂਆ ਜਦੋਂ ਜਦੋਂ ਡੰਗਰ ਪੀਕ ਲੈਵਲ ਤੇ ਫੜਦਾ ਵਾ ਪੂਰਾ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਤੇ ਆਹ ਆ ਵੀ ਥੋੜਾ 5-4 ਕਿਲੋ ਦੁੱਧ ਵੀ ਹੋਰ ਟਾ ਮਾਰੂਗੀ ਇਹ। ਹਾਂਜੀ,
ਲਓ ਵੀ ਦੋਸਤੋ, ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜੇ ਤੋਂ ਦਿਖਾ ਦਈਏ ਪੂਰਾ ਸਟਰਕਚਰ ਇਸ ਵੈੜ ਦੇ ਕੱਦ ਕਾਠ ਦਾ, ਪੂਰੇ ਹਵਾਨੇ ਲੇਵੇ ਦਾ ਸਟਰਕਚਰ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ ਜੀ, ਠੀਕ ਹੈ ਜੀ, ਪੂਰਾ ਆਕਰਸ਼ਕ, ਠੀਕ ਹੈ, ਦਿਲਚਸਪ ਚੀਜ਼ ਆ। ਬਾਕੀ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਆਹ ਦੇਖੋ ਜੀ, ਠੀਕ ਆ। ਸੋ ਅਡਰ ਕੁਆਲਿਟੀ ਚੰਗੀ ਹੈ, ਜਿੱਦਾਂ ਵੀਰ ਨੇ ਦੱਸਿਆ ਵੀ ਤਿੰਨ ਕੁ ਟਾਈਮ ਦੀ ਜੇਕਰ ਆਪਾਂ ਚਵਾਈ ਕਰੀਏ ਤੇ 40 ਲੀਟਰ ਤੇ ਜਾ ਪਹੁੰਚਦੀ ਆ, ਪਰ ਹੁਣ ਦੋ ਟਾਈਮ ਦੀ ਜਿਹੜੀ ਚਵਾਈ ਕਰਦੇ ਆ 36 ਕੁ ਲੀਟਰ ਇਸ ਟਾਈਮ ਇਹਦੇ ਥੱਲੇ ਬਿਲਕੁਲ ਹਾਜ਼ਰ ਮਿਲਕ ਆ, ਠੀਕ ਆ।
ਤੇ ਬਾਕੀ ਇੰਦਰਜੀਤ ਵੀਰ, ਹੁਣ ਉਮੀਦ ਕਰਦੇ ਆ ਵੀ ਮੰਨ ਲਓ ਪੀਕ ਤੇ ਜਾਂਦੀ ਜਾਂਦੀ ਹਜੇ ਕਰੂਗੀ ਕੋਈ 40 ਤੋਂ ਪਲੱਸ ਵੀ?
ਹਾਂ, 40 ਤੋਂ ਪਲੱਸ ਚੱਲੇਗੀ, ਚੱਲੇਗੀ।
40 ਤੋਂ ਪਲੱਸ।
ਹਾਂਜੀ, ਵੈਸੇ ਤਾਂ ਮੈਂ ਹੁਣ 2-3 ਦਿਨ ਹੀ ਹੋ ਚੱਲੇ ਵੀ ਇਹਨੂੰ ਤਿੰਨ ਟਾਈਮ ਕੀਤਾ, ਕਿਉਂਕਿ ਮੈਂ ਦੋ ਟਾਈਮ ਇਕੱਲਾ ਜਾਣਾ ਵਾ, ਤੇ ਜੇ ਤਾਂ ਦੋ ਪਾਸੇ ਆਪਾਂ ਬਹਿ ਕੇ ਚਵਾਈ ਕਰਦੇ ਆ ਤਾਂ ਸੌਖਾ ਹੋ ਜਾਂਦਾ ਵਾ, ਤੇ ਮੈਂ ਇਕੱਲਾ ਜਾਣਾ ਤਾਂ ਕਰਕੇ ਮੈਂ ਤਿੰਨ ਟਾਈਮ ਕੀਤੀ ਆ।
ਹੂੰ ਹੂੰ ਹੂੰ
ਤਿੰਨ ਟਾਈਮ ਕਰਨਾ ਦੁੱਧੋਂ ਗਾਂ ਵਧੀਆ।
ਠੀਕ ਹੈ, ਵਧੀਆ ਜੀ।
ਤੇ ਅੱਗੇ ਮੈਂ ਫੀਡ ਪਾਉਣਾ ਇਹਨੂੰ 8000, ਹੁਣ ਪਾਉਣਾ ਇਹਨੂੰ 10,000।
ਠੀਕ ਹੈ ਜੀ,
10,000 ਫੀਡ ਇਹਨੂੰ 10 ਲੀਟਰ, 10 ਕਿਲੋ ਫੀਡ ਜਾਣੀ ਕਿ ਮੈਂ ਡੇਲੀ ਦੀ ਇਹਨੂੰ ਪਾਉਣਾ ਵਾ ਰੂਟੀਨ 'ਚ।
ਠੀਕ ਹੈ ਜੀ।
ਹਾਂਜੀ
ਲਓ ਵੀ ਆਪਦੇ ਵੱਲੋਂ ਵੈਸੇ ਪੂਰਾ ਆਪਾਂ ਜ਼ੋਰ ਲਵਾਇਆ ਹੋਇਆ ਵੀ ਹੁਣ ਜਿੰਨੇ ਵੀ ਹਾਈਐਸਟ ਮਿਲਕ ਤੇ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਵੀ ਉਹ ਲਾ ਲਓ ਕਿ 2.5 ਲੀਟਰ ਮਗਰ ਕਿਲੋ ਵੀ ਫੀਡ ਪੈਣੀ, ਇਹਨੂੰ 13-14 ਕਿਲੋ ਫੀਡ ਚਾਹੀਦੀ ਆ। ਮੰਨ ਲਓ 40 ਲੀਟਰ ਤੇ ਵੀ 13-14 ਕਿਲੋ ਇਹਨੂੰ ਫੀਡ ਚਾਹੀਦੀ ਆ, ਆਪਾਂ 10 ਲੀਟਰ 10 ਕਿਲੋ ਇਹਨੂੰ ਫੀਡ ਜਾਣੀ ਕਿ ਪਾਉਣੇ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਜੇ ਚੰਗਾ ਦੁੱਧ ਲੈਣਾ, ਬਾਕੀ ਇਹਦੀ ਮੇਨਟੇਨੈਂਸ ਵਾਸਤੇ ਵੀ ਚਾਹੀਦੀ ਹੈ।
ਹਾਂ, ਬਿਲਕੁਲ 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 ਬਿਲਕੁਲ। ਹਾਂਜੀ,
ਲਓ ਵੀ ਦੋਸਤੋ, ਇਹ ਵੈੜ ਆ ਵੀਰ ਉਹਨਾਂ ਦੇ ਕੋਲ ਤੇ ਸੇਲ ਕਰਦਾ ਪਿਆ ਵੀਰ, ਠੀਕ ਆ ਜੀ। ਤੇ ਵਿਖਾਉਣ ਦਾ ਇੱਕ ਪਰਪਸ ਵੀ ਇਹੋ ਹੈਗਾ ਵੀ ਸੇਲ ਕਰਦਾ ਪਿਆ ਵੀਰ, ਤੇ ਜਿਹੜੇ ਵੀਰ ਨੂੰ ਪਸੰਦ ਆਊਗੀ, ਕਿਸੇ ਵੀਰ ਨੇ ਖਰੀਦਣੀ ਆ, ਉਹ ਤੁਸੀਂ ਹੱਥ ਪਾ ਸਕਦੇ ਜੇ ਵੈੜ ਨੂੰ। ਐਂਡ ਤੇ ਆਪਾਂ ਜਿਹੜਾ ਦੋਸਤੋ ਰੇਟ ਆ, ਰੇਟ ਵੀ ਤੁਹਾਨੂੰ ਸ਼ੋਰ ਕਰ ਦਾਂਗੇ, ਦੱਸ ਦਿਆਂਗੇ ਰੇਟ ਕਿੰਨਾ, ਮੁੱਲ ਕਿੰਨਾ, ਠੀਕ ਆ। ਬਾਕੀ ਆ ਤੁਸੀਂ ਅਡਰ ਕੁਆਲਿਟੀ ਵੇਖ ਲਓ ਬਿਲਕੁਲ ਨੇੜੇ ਤੋਂ, ਬੈਕ ਸਾਈਡ ਤੋਂ, ਠੀਕ ਆ। ਆ ਲਓ ਜੀ, ਠੀਕ ਆ। ਤੇ ਇੰਦਰਜੀਤ ਵੀਰ, ਥੋੜਾ ਜਿਹਾ ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਤੁਹਾਡਾ ਵੀ ਹੱਕ ਬਣਦਾ ਕਿਸੇ ਵੀਰ ਦਾ ਵੀ ਜਿਹਨੇ ਪੈਸੇ ਖਰਚ ਕਰਨੇ ਆ, ਆਪਦੀ ਦੋ ਟਾਈਮ ਟਾਈਮ ਤੋਂ ਟਾਈਮ ਚੋਲਿਓ, ਠੀਕ ਆ ਜੀ। ਹੁਣ ਜਿੰਨੇ ਟਾਈਮ 'ਤੇ ਆਪਾਂ ਚਵਾ ਦਾਂਗੇ, ਉਹ ਤੁਸੀਂ ਨੋਟ ਕਰ ਹੀ ਰਹੇ ਜੇ। ਆਹ ਲਓ ਜੀ, ਠੀਕ ਹੈ ਜੀ। ਸ਼ੋ ਕੁਆਲਿਟੀ ਵਾਲੀ ਚੀਜ਼ ਆ ਦੋਸਤੋ, ਠੀਕ ਆ ਜੀ। ਜ਼ਿਆਦਾਤਰ ਇਹੋ ਜਿਹੇ ਪਸ਼ੂ ਆਪਾਂ ਮੇਲਿਆਂ ਦੇ ਵਿੱਚ, ਠੀਕ ਹੈ ਜੀ, ਦੇਖਦੇ ਆ। ਬਹੁਤ ਘੱਟ ਚੰਗੇ ਮਿਲਕ ਵਾਲੀਆਂ ਵਹਿੜਾਂ, ਠੀਕ ਹੈ ਜੀ, ਉਹ ਵੀ ਕੋਈ 40 ਚਾਹੇ 40 ਤੋਂ ਕ੍ਰੋਸ ਚੱਲਣ ਵਾਲੀਆਂ ਜਿਹੜੀਆਂ ਆਪਾਂ ਦੇਖਦੇ ਹਾਂ। ਵੱਡੇ ਫਾਰਮਾਂ ਤੇ, ਲਾਰਜ ਫਾਰਮਾਂ ਦੇ ਉੱਪਰ ਹੀ ਜ਼ਿਆਦਾ ਪਸ਼ੂ ਆਪਾਂ ਨੂੰ ਵੇਖਣ ਦੇ ਵਿੱਚ ਮਿਲਦੇ ਆ। ਤੇ ਫਿਲਹਾਲ ਜਿਹੜੀ ਇਹ ਦੋਸਤੋ ਸੇਲ ਦੇ ਲਈ ਅਵੇਲੇਬਲ ਆ। ਚਵਾਈ ਦਿਖਾ ਦਾਂਗੇ ਆਪਾਂ ਤੁਹਾਨੂੰ ਪੂਰੀ, ਠੀਕ ਹੈ ਜੀ, ਲਾਈਵ ਦੇ ਵਿੱਚ ਵੀ ਦਿਖਾ ਦਾਂਗੇ। ਬਾਕੀ ਆਹ ਲਓ ਜੀ, ਠੀਕ ਹੈ ਜੀ, ਠੀਕ ਹੈ।
ਲਓ
ਲੈ ਠੀਕ। ਸੋ ਬਹੁਤ ਖੂਬਸੂਰਤ ਕਮਾਲ ਦੀ ਵਹਿੜ ਆ ਜਿਹੜੀ ਦੋਸਤੋ ਤੁਸੀਂ ਦੇਖ ਰਹੇ ਜੀ।
ਠੀਕ ਹੈ ਜੀ, ਠੀਕ ਹੈ। ਅੱਛਾ ਇੰਦਰਜੀਤ ਵੀਰ, ਕੀ ਡਿਮਾਂਡ ਕਰਦੇ ਆ? ਇੱਕ ਮੁੱਲ ਹੁੰਦਾ ਜੇ ਪਸ਼ੂ ਆਪਾਂ ਸੇਲ ਕਰਦੇ ਪਏ ਆ, ਕਿੱਥੋਂ ਤੱਕ ਰੇਟ? ਹਾਂ, ਵੇਖ ਲਈਏ, ਕਰਦੀ ਹੈ ਵੀਰ ਹੈਂ।
ਡਿਮਾਂਡ ਫੋਨ ਤੇ ਨਾ ਰੱਖ ਲਈ ਕਿ ਜਾਂ ਕਰ ਦਈਏ? ਡਿਮਾਂਡ ਤਾਂ ਚਲੋ ਵੀਰ ਜੀ ਲੋਕੀ 1.5 1.5 2 2 ਕਰੀ ਜਾਂਦੇ ਇੰਨੇ ਦੁੱਧ ਵਾਲੀਆਂ ਦਾ ਗਾਵਾਂ ਦਾ, ਠੀਕ ਨਹੀਂ?
ਬਿਲਕੁਲ ਜੀ ਬਿਲਕੁਲ।
ਤੇ ਡਿਮਾਂਡ ਜੋ ਮਰਜ਼ੀ ਕਰਾਉਣੀ ਆ, ਆਪਾਂ 1.20 ਡਿਮਾਂਡ ਇਹਦੀ ਰੱਖੀ ਆ ਤੇ ਮੌਕੇ ਤੇ 5000 ਰੁਪਏ ਲੈਸ ਕਰਕੇ 1.15 ਹੀ ਦੇ ਦਾਂਗੇ।
ਹਾਂ ਹਾਂ, 1.15 ਦੀ।
ਹਾਂਜੀ ਹਾਂਜੀ।
ਲਓ ਜੀ, 1,15,000 ਦੋਸਤੋ ਲੈਣ ਦੇਣ ਵਾਲੀ ਗੱਲਬਾਤ ਰਹੂਗੀ। ਸੋ ਵੈੜ ਵੱਡੀ ਆ, ਮਿਲਕ ਵਾਲੇ ਪਾਸੇ ਵੀ ਪੂਰੀ ਖਰੀ ਆ ਕਰਮਾਂ ਵਾਲੀ।
ਬਾਕੀ ਲੋਕੀ 1.5 ਲੱਖ 35 40 ਕਿਲੋ ਦੇ ਆਮ ਵੀਡੀਓ ਵੇਖੀ ਦੀ ਆ, 1.5 2 1.70 ਇਹਨਾਂ ਲੋਕੀ ਡਿਮਾਂਡ ਕਰਦੇ ਆ। ਤੇ ਆਪਾਂ ਬਿਲਕੁਲ ਜਾਇਜ਼ ਰੇਟ ਰੱਖਿਆ ਵਾ ਵੀ ਜਿਹੜੇ ਵੀਰ ਨੇ ਪੈਸੇ ਲਾਉਣੇ ਆ ਉਹੀ ਫੋਨ ਕਰੇ, ਵੀ ਜਿੰਨੇ ਮਤਲਬ ਕਿ ਚੰਗੇ ਸ਼ੌਂਕ ਰੱਖਦਾ ਜਿਹੜਾ ਮਤਲਬ ਕਿ ਚੰਗੇ ਡੰਗਰ ਦਾ, ਠੀਕ ਨਹੀਂ?
ਬਿਲਕੁਲ ਜੀ ਬਿਲਕੁਲ। ਹੂੰ ਹੂੰ ਬਿਲਕੁਲ ਜੀ,
ਉਹ ਕਈ ਆ ਦਿੰਦੇ 90 ਲੈ ਲਾ, 85 ਲੈ ਲਾ, ਵੀਰ ਜੀ ਉਹ ਤਾਂ ਹੈਗੇ ਲੱਖੋਂ ਅੰਦਰ ਤਾਂ ਐਡੇ ਦੁੱਧ ਵਾਲੀ ਗਾਂ ਆਉਣੀ ਨਹੀਂਗੀ, ਠੀਕ ਹੈ ਨਾ?
ਆ ਸਹੀ ਆ।
ਤੇ ਬਾਕੀ ਦੁੱਧ ਜਿੰਨੇ ਵੀਰ ਨੇ ਆਪਣੇ ਪੈਸੇ ਲਾਉਣੇ ਆ ਆਪਦੀ ਤਿੰਨ ਟਾਈਮ ਚਵਾਈ ਕਰੇ।
ਆ
ਨੰਬਰ 2, ਆਪਾਂ ਮੰਨ ਕੇ ਚਲੋ ਜੇ ਕੋਈ ਕੱਲ ਨੂੰ ਵੀਡੀਓ ਚੱਲਦੀ ਆ ਤੇ ਆਪਾਂ 5 ਜਾਂ 4 ਵਜੇ ਤੜਕੇ ਚੋਦਾਂਗੇ ਤੇ ਦੁਪਹਿਰੇ 12 ਵਜੇ ਆਣ ਕੇ ਮੇਰਾ ਵੀਰ ਕੋਈ ਚੋਲੇ, ਰਾਤ ਨੂੰ 8 ਵਜੇ ਫੇਰ 8 ਘੰਟੇ ਪਿੱਛੋਂ ਆਪਣੀ ਜੇ ਕੋਈ ਆ ਸਕਦਾ ਠੀਕ ਆ, ਨਹੀਂ ਤੇ ਵੀਡੀਓ ਕਾਲ ਤੇ ਚਵਾ ਲੇ।
ਹੂੰ ਹੂੰ ਹਾਂ ਹਾਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਸਵੇਰੇ ਫੇਰ 4 ਵਜੇ ਵੀਡੀਓ ਕਾਲ ਤੇ ਚਵਾ ਸਕਦਾ ਆਪਣੇ ਤੋਂ। ਹਾਂ, ਦੁੱਧ ਆਪਾਂ ਬਾਕੀ ਲੀਟਰ ਮਾਰ ਦਾਂਗੇ।
ਲਓ ਦੋਸਤੋ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਆ, ਜਿੱਦਾਂ ਵੀ ਸੰਤੁਸ਼ਟੀ ਹੁੰਦੀ, ਉਦਾਂ ਤੁਸੀਂ ਵੇਖ ਲਿਓ, ਠੀਕ ਆ।
ਹਾਂਜੀ, ਜੇ ਕੋਈ ਆ ਸਕਦਾ ਤਾਂ ਵਧੀਆ ਗੱਲ ਆ।
ਆ ਸਕਦਾ ਵੀਰਾਂ ਦਾ ਵੀ ਬਹੁਤ ਵਧੀਆ ਗੱਲ ਆ, ਦੋ ਟਾਈਮ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰਕੇ ਲੈ ਜੇ। ਤੇ ਕੋਈ ਵੀਰ ਵੀਡੀਓ ਕਾਲ ਤੇ ਵੀ ਤਸੱਲੀ ਕਰਾਉਣਾ ਚਾਹੁੰਦਾ, ਦੂਰ ਨੇੜੇ ਵਾਲੇ ਵੀਰ ਦੀ ਗੱਲ ਕਰਦੇ ਆ ਜਿਹੜੇ ਬਹੁਤ ਦੂਰ ਬੈਠੇ ਹੋਣ, ਚਾਹੇ ਪੰਜਾਬ ਤੋਂ ਬਾਹਰ ਕਿਸੇ ਵੀਰ ਨੇ ਖਰੀਦਣੀ ਆ, ਚਾਹੇ ਹੋਰ ਕਿਸੇ ਪੰਜਾਬ ਦੇ ਦੂਰ ਦਰਾਡੇ ਕੋਨੇ ਤੇ ਬੈਠਾ, ਉਹਨਾਂ ਲਈ ਇਹ ਵੀ ਜੇਕਰ ਵੀਡੀਓ ਕਾਲ ਤੇ ਤਸੱਲੀ ਕਰਾਉਣੀ ਹੈ, ਕੋਈ ਨੇੜੇ ਬੰਨੇ ਵਾਲਾ ਵੀਰ ਕੋਈ, ਠੀਕ ਹੈ ਜੀ, ਪਸੰਦ ਆਉਂਦੀ ਕਿਸੇ ਵੀਰ ਨੂੰ ਤਾਂ ਤੁਸੀਂ ਘਰ ਆ ਜਾਓ ਦੋ ਟਾਈਮ, ਠੀਕ ਹੈ ਜੀ।
ਫਿਕਸ ਲੇਵੇ ਦੀ ਬਿਲਕੁਲ ਹੀ।
ਸੋ ਕੰਪੈਕਟ ਆਰਡਰ ਆ, ਆਰਡਰ ਥੱਬਿਆਂ ਦੇ ਥੱਬੇ ਵਾਲੀ ਬੈਠੀ ਹੈ ਦੋਸਤੋ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ ਥੱਬਿਆਂ ਦੇ ਥੱਬੇ, ਠੀਕ ਆ, ਠੀਕ ਹੈ ਜੀ।
ਦਿਖਾ ਦੀ ਫਿਰ ਚਵਾ ਦੇ।
ਲੈ ਵੀ ਅੱਛਾ ਵੀਰਿੰਦਰ ਜੀ, ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲ ਇਹ ਵੈੜ ਆ ਗਈ ਭਰਾ।
ਇਹ ਜੀ 6 ਦੰਦ ਜੇ, ਪਹਿਲਾ ਸੂਆ ਜੇ, ਤੇ ਲਾ ਲਓ 10-12 ਦਿਨ ਇਹਨੂੰ ਸੂਈ ਨਾਲ, ਮਗਰ ਵੱਛੀ ਜੇ।
ਅੱਛਾ ਜੀ, ਠੀਕ ਆ। ਲਓ ਵੀ ਮਗਰ ਵੱਛੀ ਹੈ ਦੋਸਤੋ, ਸੂਆ ਦੂਜਾ, ਪਹਿਲਣ ਵੱਛੀ ਹੈ।
ਨਹੀਂ, ਪਹਿਲਾ ਪਹਿਲਾ। ਟਾਇਰ ਲੇਵੇ ਦੀ ਫਿਕਸ, ਜਿਹੜਾ ਕੋਈ ਅੱਜ ਕੱਲ ਡਿਮਾਂਡ ਰੱਖਦਾ ਨਾ ਮੇਰਾ ਵੀਰ, ਤੇ ਉਸੇ ਮਤਲਬ ਕਿ ਲੇਵੇ ਦੀ ਆ, ਬਿਲਕੁਲ ਟਾਇਰ ਠੰਡੀ ਸੀਲ ਆ।
ਲੈ ਵੀ, ਹਾਂ।
ਤੇ ਨਾੜਾਂ ਨੂੜਾ ਵੇਖੋ ਚੱਡੇ ਤੇ ਕਿੱਡੀਆਂ ਸੋਹਣੀਆਂ ਉੱਭਰੀਆਂ ਨੇ।
ਅੱਛਾ, ਇਹਨੂੰ ਦਿਨ ਕਿੰਨੇ ਦੱਸਿਆ ਅੱਜ ਸੂਈ ਨੂੰ?
ਇਹਨੂੰ ਕੋਈ 10 ਤੋਂ 12 ਦਿਨ ਹੋ ਗਏ ਸੂਈ ਨੂੰ।
10-12 ਦਿਨਾਂ ਦੀ ਸੂਈ ਹੈ। ਮਗਰ ਇਹਦੇ ਵੀ ਵੱਛੀ, ਮਗਰ ਵੱਛੀ ਹੈ।
ਹਾਂਜੀ ਹਾਂਜੀ, ਵੱਛੀ ਇਹਦੇ ਮਗਰ ਵੀ। ਹਾਂਜੀ,
ਲਓ ਦੋਸਤੋ, 10, 11, 12 ਦਿਨਾਂ ਦਾ ਜਿਹੜਾ ਸੂਆ ਹੈਗਾ, ਇੰਨੇ ਕੁ ਦਿਨਾਂ ਦੀ ਸੂਈ ਆ। ਵੱਛੀ ਪਹਿਲਾ ਸੂਆ ਸੂਈ ਹੈ, ਠੀਕ ਆ ਜੀ। ਤੇ ਕਰਾਓ ਸੰਗ ਦੇ ਵਿੱਚ ਆ, ਤੇ ਮਗਰ ਵੀ ਵੱਛੀ ਹੈ, ਆਪ ਵੀ ਵੱਛੀ ਹੈ, ਠੀਕ ਆ ਜੀ। ਤੇ ਹੁਣ ਦੁੱਧ ਇੰਦਰ ਜੀ ਤੇ ਇੱਕ ਵਾਰੀ ਫਿਰ ਕਨਫਰਮ ਕਰਿਓ ਕਿੰਨਾ ਥੱਲੇ।
ਦੁੱਧ ਵੀਰ ਜੀ ਥੱਲੇ 14 ਹੀ ਹੋਊਗਾ, ਆਪਾਂ 12 ਕਿਲੋ ਦੀ ਯਾਨੀ ਕਿ ਗਰੰਟੀ ਦੇ ਦਾਂਗੇ, ਕੋਈ ਧਾਰ ਬਣਾ ਮਾਰੇ।
ਅੱਛਾ ਜੀ,
ਹਾਂ, ਦੁੱਧ ਹੋ ਸਕਦਾ 13 14 ਹੀ ਆ ਮੇਰੇ ਹਿਸਾਬ ਨਾਲ ਦੇ ਨਾਲ ਦੁੱਧ ਹੈਗਾ ਵਾ, ਬਾਕੀ 12 ਕਿਲੋ ਤਾਂ ਕੋਈ ਜਿੱਦਾਂ ਮਰਜ਼ੀ ਲੈ ਜੇ, ਹੱਥ ਨਾ ਲਾਵੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਜਿਹੜੀ ਇਹ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਆ, ਠੀਕ ਹੈ ਜੀ, ਮੂੰਹੋਂ ਛਿੱਗੀ ਆ, ਮੂੰਹੋਂ ਦੰਦੀ ਵੀ ਤੁਸੀਂ ਇੱਕ ਵਾਰੀ ਜ਼ਰੂਰ ਗੌਰ ਕਰ ਲਿਓ, ਦੱਸ ਦਿੱਤਾ ਵੀ ਛਿੱਗੀ ਆ, ਠੀਕ ਹੈ ਜੀ।
ਤੇ 6 ਦੰਦ ਆ ਮੂੰਹ ਇਹ।
ਬਾਕੀ ਫੜ ਕੇ ਵੀ ਦਿਖਾ ਦਿੰਦੇ ਆ, ਕੰਨੀ ਵਾਲੇ ਦੰਦ ਵੈਸੇ ਪਏ ਆ ਨਾ।
ਹਾਂਜੀ ਹਾਂਜੀ।
ਹਾਂ, ਤੇ 6 ਦੰਦ ਜਿਹੜੀ ਦੋਸਤੋ ਵੱਛੀ ਆ, 12 ਕਿਲੋ ਨੈਟ ਦੁੱਧ ਜਿਹੜਾ ਕਿਸੇ ਵੀਰ ਨੇ, ਠੀਕ ਹੈ ਜੀ, ਵੀਰਾਂ ਦਾ ਵੀ ਧਾਰ ਹੋਣਾ, ਕੋਈ ਵੀਰ ਮਾਰ ਮਾਰ ਕੇ ਵੇਖੇ ਤੇ ਉਹ ਗੱਲਬਾਤ ਆ ਜੀ, ਠੀਕ ਹੈ ਜੀ।
ਇਹ ਕੰਨੇ ਵਾਲੇ ਦੰਦ ਖੜੇ ਵੇਖ ਲਓ।
ਸੋ ਕੰਨੀ ਵਾਲੇ ਦੰਦ ਖੜੇ ਆ ਤੇ ਛੇਕ ਦੇ ਦੰਦ ਬਰਾਬਰ ਆ, ਠੀਕ ਹੈ ਜੀ। ਛਿੱਗੀ ਵੱਛੀ ਆ, ਪਹਿਲਾ ਸੂਆ।
ਕਰਮਾਲੀਏ।
ਬਾਕੀ ਇੰਦਰਜੀਤ, ਚੁਆਈ ਵੀ ਹੱਥੀਂ ਵਧੀਆ ਆਰਾਮ ਨਾਲ ਹੋ ਜਾਂਦੀ ਆ।
ਚਵਾਈ ਜਿਹਦਾ ਆਪਾਂ ਮਧਾਣੀ ਜੁੱਟ ਚੋਣੇ ਆ ਤੇ ਸੌਖੀ ਚਵੀ ਜਾਂਦੀ ਆ।
ਠੀਕ ਆ।
ਬਾਕੀ ਇਹਨਾਂ ਵੀ ਜੇ ਕੋਈ ਵੀਰ ਮਸ਼ੀਨ ਮਸ਼ੂਨ ਵਾਲਾ ਲੈ ਜੇ ਤੇ ਦੁੱਧ ਵੱਛੀ 17-18 ਕਿਲੋ ਭਰ ਦਊਗੀ।
ਹਾਂਜੀ, ਹਾਂ
ਜਿੰਨੀ ਵੱਛੀ ਦੁੱਧ ਤੋਂ ਸਟਾਰਟਿੰਗ ਸੋਹਣੀ ਹੋਈ ਨਾ, ਦੁੱਧ ਇੰਨਾ ਭਰ ਦਊਗੀ।
ਬਿਲਕੁਲ ਜੀ। ਲਓ ਜੀ, ਸੋ ਅਡਰ ਦੀ ਕੁਆਲਿਟੀ ਇੱਕ ਵਾਰੀ ਦੋਸਤੋ ਬਿਲਕੁਲ ਤੁਹਾਨੂੰ ਨੇੜੇ ਤੋਂ ਦਿਖਾਵਾਂਗੇ। ਵੇਖੋ ਕੰਪੈਕਟ ਜਿਹਾ ਅਡਰ ਆ, ਫਿਕਸ ਅਡਰ, ਤੇ 12 ਕਿਲੋ ਹੁਣ ਮੌਕੇ ਤੇ ਦੁੱਧ ਜਿਹੜਾ ਹਾਜ਼ਰ।
12 ਤੋਂ ਤਾਂ ਹੀ ਹੋਊਗਾ, 12 ਹੀ ਚਲੋ ਆਪਾਂ ਕਹਿ ਦਿੰਨੇ ਆ।
ਠੀਕ ਹੈ ਜੀ, ਠੀਕ ਆ। ਅੱਛਾ ਇੰਦਰਜੀਤ ਵੀਰੇ, ਇਹਦੀ ਫਿਰ ਮੰਗ ਕੀ ਕੀਤੀ ਜੇ?
ਡਿਮਾਂਡ ਵੀਰ ਜੀ ਆਪਾਂ ਉਹੀ ਕਰਨੀ ਜਿਹ 'ਚੋਂ ਆਪਾਂ ਛੋੜ ਹੀ ਕਰਨੀ ਆ।
ਹੂੰ ਹੂੰ
ਮੁੱਲ ਕਰਾਉਣਾ ਲੋਕੀ 50,000 ਕਰੀ ਜਾਂਦੇ ਇਹੋ ਜਿਹੀਆਂ ਵੱਛੀਆਂ ਦਾ, 55 ਵੀ ਕਰੀ ਜਾਂਦੇ, 45 ਵੀ ਕਰੀ ਜਾਂਦੇ ਆ।
ਹੂੰ ਹੂੰ
ਆਪਾਂ 45 ਵੀ ਨਹੀਂ ਕਰਨਾ, 42 ਵੀ ਨਹੀਂ ਕਰਨਾ, 40 ਦੀ ਜੱਸ ਨੂੰ ਕਰ ਦਾਂਗੇ ਆਪਾਂ।
40 ਦੀ।
ਹਾਂ, ਜੱਸ ਨੂੰ ਕਰ ਦਾਂਗੇ 40।
ਲਓ ਦੋਸਤੋ, 40,000 ਦੀ ਵੱਛੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ, ਇਹ ਵੈੜ ਮਿਲ ਜੂਗੀ।
15 ਤੋਂ ਪਲੱਸ ਚੱਲੂਗੀ ਦੁੱਧ, ਇੰਨੀ ਆਪਣੀ ਕੋਈ ਗਰੰਟੀ ਲੈ ਲੇ। ਬਾਕੀ ਇਹਨਾਂ ਵੀ ਜੇ ਕੋਈ ਚੋ ਸਕਦਾ ਵਧੀਆ, ਮਧਾਣੀ ਜੋਟੇ ਇਹਨਾਂ ਵੀ ਬਹੁਤ ਸੌਖੀ ਚਵੀਂਦੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ 40,000 ਦੀ ਦੋਸਤੋ ਇਸ ਵੈੜ ਦੀ ਡਿਮਾਂਡ ਆ ਵੀਰ ਦੀ, ਵੀ ਲੈਣ ਦੇਣ ਜਿਹੜਾ 40,000 ਆ, ਠੀਕ ਆ, ਡਿਮਾਂਡ ਚਾਹੇ ਕੁਛ ਵੀ ਆ।
ਬਾਕੀ ਠੰਡੀ ਸੀਲ ਆ।
ਆ ਲੈ ਲੈ ਵੀ, ਤੇ ਬੱਚਾ ਇਹਦੇ ਮਗਰ ਵੀ ਵੱਛੀ ਆ, ਫੀਮੇਲ ਕਾਫ ਆ, ਠੀਕ ਆ।
ਹਾਂਜੀ, ਵੱਛੀ ਇਹਦੇ ਮਗਰ ਬਹੁਤ ਸੋਹਣੀ ਵੱਛੀ ਮਗਰ ਡੱਬੀ ਪਾਈ ਇਹਨੇ।
ਹਾਂ ਆ ਲਓ ਦਿਖਾਈਏ, ਆ ਲਓ ਜੀ, ਇਹ ਬੱਚਾ ਮਗਰ, ਠੀਕ ਆ, ਫੀਮੇਲ ਕਾਫ, ਤੇ ਵੈੜ ਆਪ ਹੀ ਬਹੁਤ ਖੂਬਸੂਰਤ ਆ, ਠੀਕ ਆ ਜੀ, ਭਰਮੇ ਪਿੰਡੇ ਦੀ ਆ, ਕਰਮਾਂ ਵਾਲੀ, ਬੇਲ ਬੂਲ ਬਹੁਤ ਜ਼ਿਆਦਾ ਸੋਹਣੀ ਆ, ਤੇ ਪਸੰਦ ਆਊਗੀ। ਬਾਕੀ ਰੇਟ ਪੜਤਾ ਪਸੰਦ ਆਊਗਾ, ਠੀਕ ਹੈ ਜੀ, ਰੇਟ ਪੜਤਾ ਵੀ ਬਿਲਕੁਲ ਜਾਇਜ਼ ਆ, ਜੈਨੂਅਨ ਆ, ਤੇ ਕੰਪੈਕਟ ਜੈਡਰ, ਬਹੁਤ ਖੂਬਸੂਰਤ ਕੁਆਲਿਟੀ। ਇਸ ਤੋਂ ਬਾਅਦ ਵੀਰ ਇੰਦਰਜੀਤ ਆਪਣੇ ਕੋਲ ਜਿਹੜੀ ਆ ਤੀਸਰੇ ਨੰਬਰ ਤੇ ਆ ਝੋਟੀ ਆ ਗਈ ਆ, ਇਹ ਕਿੰਨਵਾਂ ਸੂਆ ਸੂਈ ਫਿਰ?
ਹਾਂਜੀ, ਇਹ ਝੋਟੀ ਇਹ ਵੀਰ ਜੀ ਚਾਰ ਦੰਦ ਆ ਮੂੰਹੋਂ, ਨਾ ਦੂਜਾ ਸੂਆ।
ਅੱਛਾ ਪਹਿਲਣੀ ਹੈ, ਦੂਜਾ।
ਹਾਂ, ਤੇ ਕੱਟੀ ਆ ਆਪ M29 ਦੀ ਜੇ ਮਗਰ ਹੈ, ਤੇ ਕੱਟੀ 70 M29 ਦੀ ਖੋਦੇ।
ਇਹ ਨਹੀਂ, ਇਹ ਆਪ ਖੁਦ M29 ਦੀ। ਠੀਕ ਆ ਜੀ।
ਹਾਂਜੀ ਹਾਂਜੀ,
ਲਓ ਦੋਸਤੋ, ਆਪ ਖੁਦ M29 ਦੀ ਆ, ਠੀਕ ਆ ਜੀ, ਮੁਰਾ ਦੀ ਜਿਹੜੀ ਦੋਸਤੋ ਇਹ ਝੋਟੀ ਆ, ਠੀਕ ਆ ਜੀ।
ਪੂਰੀ ਵੱਡੀ ਆ ਝੋਟੀ।
ਲੈ ਜੀ। ਅੱਛਾ ਫਿਰ ਇੰਦਰਜੀਤ, ਸੂਈ ਵੀ ਇਹ ਫਿਰ ਦੋਂਦੀ ਪਹਿਲਾ ਸੂਆ ਸੂਈ ਹੋਊਗੀ?
ਨਹੀਂ, ਖੀਰੀ ਸੂਈ ਹੋਊਗੀ।
ਖੀਰੀ, ਖੀਰੀ ਦੋਂਦੀ ਸੂਪੀ ਹੋਊਗੀ ਹੁਣ।
ਹਾਂ, ਖੀਰੀ ਖੀਰੀ, ਹਾਂ ਖੀਰੀ ਖੀਰੀ ਦੋ ਦੋ ਦੇ ਮਤਲਬ ਕਿ ਹੋਈ ਹੋਊਗੀ ਜਦੋਂ ਸੂਪੀ ਹੋਊਗੀ।
ਹਾਂ ਹਾਂ, ਲੈ ਵੀ
ਹਾਂਜੀ ਹਾਂਜੀ, ਮਤਲਬ ਕਿ ਘਰਦਿਆਂ ਨੇ ਦੱਸਿਆ ਵੀ ਇਹਦੀ ਮੰਨ ਲਓ ਕਿ 3.5 ਸਾਲ ਉਮਰ ਬਣਦੀ ਆ, ਇੰਨੀ ਕੁ ਉਮਰ ਦੀ ਆ ਮਤਲਬ ਹੈਗੀ ਏ।
ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਹਾਈਟ ਕੱਦ ਵੀ ਪੂਰੀ ਦੋਸਤੋ, ਜਿਹੜੇ ਵੀਰ ਨੂੰ ਪਤਾ ਲੱਗਦਾ ਵੀ ਜੇਕਰ M29 ਦੀ ਆਪਾਂ ਗੱਲ ਕਰ ਰਹੇ ਆ ਤੇ ਕੱਦ ਕਾਠ ਵਾਲੇ ਪਾਸਿਓਂ ਵੀ ਝੋਟੀ ਪੂਰੀ ਆ, ਖਰੀ ਆ, ਠੀਕ ਹੈ।
6 ਫੁੱਟ 2 ਇੰਚ ਕੱਦ ਆ ਮੇਰਾ, ਤੇ ਵੇਖ ਲਓ ਮੋਢੇ ਤੋਂ ਤਾਂ ਨਿਕਲਦੀ ਜੇ।
ਹਾਂ ਨਹੀਂ, ਪੂਰੇ ਸੋਹਣੇ ਕੱਦ ਕਾਠ ਦੇ ਵਿੱਚ ਆ, ਫੁੱਲ ਵੱਡੀ ਆ, ਸਿੰਗਲ ਖੱਡੀ ਦੇ ਵਿੱਚ ਆ, ਝੋਟੀ ਬਹੁਤ ਪਿਆਰੀ ਆ, ਠੀਕ ਹੈ ਜੀ।
ਪੁੱਠਾ ਪੱਠਾ ਪਿੱਛੋਂ ਐਨ ਉੱਚਾ ਆਏ, ਕਈਆਂ ਮੱਝਾਂ ਦੇ ਡਿਗਵੇਂ ਜੇ ਪੁੱਠੇ ਹੁੰਦੇ ਆ, ਤੇ ਪੂਰੀ ਮਤਲਬ ਬਿਊਟੀ ਚ ਪੂਰੀ ਆ।
ਗੁਲਾਈ ਗੁਲੀ ਪੂਰੀ ਆ ਸਿੰਗਾਂ ਦੀ। ਹਾਂ ਹਾਂ ਹਾਂ, ਲਓ ਜੀ, ਠੀਕ ਹੈ।
ਕੱਟੀ ਦਾ ਵਾਲਾ ਕਰਦੀ ਆ।
ਆ ਕੱਟੀ ਦਾ। ਅੱਛਾ, ਸੂਈ ਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਵੀਰ ਜੀ ਇਹਨੂੰ 1.5 ਮਹੀਨਾ ਆ ਗਿਆ, ਮੈਂ ਝੂਠ ਮਾਰੀਏ 15 ਕਿ 20 ਦਿਨ ਹੋ ਗਏ ਆ, ਯਾਨੀ ਕਿ 1.5 ਮਹੀਨਾ ਇਹਨੂੰ ਸੂਈ ਨੂੰ ਹੋ ਗਿਆ ਵਾ।
ਠੀਕ ਆ ਜੀ। ਇਹ ਮਗਰ ਵੀ ਕੱਟੀ ਆ ਗਈ।
ਮੈਂ ਇਹਦੇ ਮਗਰ ਵੀ ਕੱਟੀ ਆ।
ਲਓ ਜੀ, ਮਗਰ ਵੀ ਕੱਟੀ ਆ ਦੋਸਤੋ, ਕੋਈ 1.5 ਕੁ ਮਹੀਨੇ ਦਾ ਸੂਆ।
ਹਾਂਜੀ,
ਬਾਕੀ ਬੱਚੇ ਤੋਂ ਨਾਰਮਲੀ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ।
ਬਿਲਕੁਲ ਬਿਲਕੁਲ।
ਆ ਲਓ ਜੀ, ਆ ਕੱਟੀ ਆ ਮਗਰ।
ਤੇ ਕੱਟੀ ਆਪਾਂ 15,000 ਰੁਪਏ ਚ ਰੱਖ ਲਾਂਗੇ ਜੇ ਕਿਸੇ ਵੀਰ ਨੇ ਛੱਡ ਕੇ ਜਾਣੀ, ਪਰ ਮੱਝ ਨਹੀਂ ਜੇ ਮਿਲਦੀ।
ਨਹੀਂ, ਫਿਰ ਮੱਝ ਔਖਾ ਕਰੂਗੀ ਨਾ।
ਹਾਂ, ਔਖਾ ਜੇ ਕੋਈ ਚੋ ਸਕਦਾ ਏ ਤੇ ਠੀਕ ਆ, ਨਹੀਂ ਤੇ ਆਪਾਂ ਚਲੋ ਉਹ ਤਾਂ ਫਿਰ ਦੇਣੀ ਤਾਂ ਹੈ ਹੀ ਆ ਨਾਲ ਕੱਟੀ।
ਹਾਂ, ਠੀਕ ਹੈ ਜੀ। ਆ ਕੱਟੀ ਕੁੱਟੀ ਦੀ ਗਰੋਥ ਜਿੱਦਾਂ ਦੱਸ ਰਹੀ ਹੈ ਵੀ ਚੰਗੇ ਸੀਮਨ ਦੀ ਆਪ ਵੀ।
ਚੰਗੇ ਸੀਮਨ ਦੀ ਆ ਜੀ, ਚੰਗੇ ਦੀ।
ਲਓ ਜੀ, ਠੀਕ ਆ।
ਤੁਹਾਨੂੰ ਵਿਖਾਉਣਾ ਬਾਕੀ ਮੈਂ।
ਤੇ ਮਦਰ ਜਿਹੜੀ ਆ ਦੋਸਤੋ M29 ਦੀ ਆ, ਬਾਕੀ ਕੱਟੀ ਵੀ ਚੰਗੇ ਸੀਮਨ ਦੀ ਆ।
ਹਾਂ, ਕੱਟੀ ਵੇਖੋ, ਇਧਰ ਵੇਖੋ,
ਤੇ ਆਹ ਵੇਖੋ ਜੀ, ਥੋੜੇ ਜਿਹੇ ਦਿਖਾਈਏ ਤੁਹਾਨੂੰ ਥਣ ਥੁਣ। ਆਹ ਵੇਖੋ, ਠੀਕ ਆ। ਝੋਲੀ ਝਾਲੀ ਬਹੁਤ ਸੋਹਣੀ ਝੋਲੀ ਆ, ਠੀਕ ਆ।
ਹੁਣ ਤੋਂ ਹੀ ਵੇਖੋ ਝੋਲੀ ਝਾਲੀ ਇਹਦੀ।
ਐ ਕੱਲਾ ਕੱਲਾ ਥਣ, ਠੀਕ ਆ। ਕੱਟੀ ਬਹੁਤ ਪਿਆਰੀ ਆ ਦੋਸਤੋ। ਬਾਕੀ ਜਿਹੜੇ ਵੀਰ ਨੇ ਖਰੀਦਣਾ ਬਿਲਕੁਲ ਜੋੜਾ ਹੀ ਲੈ ਕੇ ਜਾਊਗਾ। ਤੇ ਆ M29 ਦੀ ਇਹ ਝੋਟੀ ਆ। ਤੇ ਅੱਛਾ ਵੀਰ ਇੰਦਰਜੀਤ, ਮੰਨ ਲਓ 1.5 ਮਹੀਨੇ ਦੀ ਸੂਈ ਆ ਤੇ ਦੁੱਧ ਹੁਣ ਕਿੰਨੇ ਕਿਤੇ ਚੱਲਣ ਡਈ
ਵੀਰ ਜੀ ਆਪਾਂ ਲਿਆਂਦੀ ਸੀ ਇਹ ਝੋਟੀ ਸੂਈ ਤਾਜੀ, ਯਾਨੀ ਕਿ ਆਪਾਂ 1.5 ਮਹੀਨਾ ਘਰੇ ਚੋਲੀ ਆ।
ਆ? ਹਾਂਜੀ,
ਠੀਕ ਆ, ਆਪਾਂ ਝੋਟੀ ਲਈ ਸੀ ਵੀਰ ਜੀ, ਆਪਾਂ ਝੂਠ ਨਹੀਂ ਮਾਰਨਾ, 1.35 ਦੀ, 1.35 ਲਈ ਸੀ ਆਪਾਂ ਚੋਲੀ ਆ।
1.35 ਦੀ। ਹਾਂ,
ਤੇ ਹੁਣ ਆਪਾਂ ਵਾਧੇ ਘੱਟ ਨਾ ਦੇ ਦਾਂਗੇ। ਹੁਣ ਆਪਾਂ ਬਾਕੀ ਵਾਧੇ ਘੱਟ ਨਾ ਜਿਵੇਂ ਕੋਈ ਭੈਣ ਭਰਾ ਹੋਊਗਾ ਬਾਕੀ ਕਰ ਲਾ, ਜ਼ਿਆਦਾ ਨਹੀਂ ਹੋਣਾ, ਬਾਕੀ ਕੋਈ ਗੱਲ ਨਹੀਂ ਕਰ ਲਾਂਗੇ ਆਪਾਂ।
ਹੂੰ ਹੂੰ।
ਤੇ ਦੁੱਧ ਇਹਦੇ 12 ਕਿਲੋ ਦੁੱਧ ਨੈਟ ਤਿਆਰ ਆ ਜਿਹੜਾ ਚੋਇਆ ਜਾਣਾ।
ਅੱਛਾ, ਦੁੱਧ ਨੈਟ ਹੁਣ ਹਾਂ ਜਿਹੜਾ ਬਿਲਕੁਲ
ਤੇ ਬਾਕੀ ਚੋਣ ਇੰਨੀ ਕੁ ਜ਼ਿਆਦੀ ਆ ਕਿ ਕਹਿਣ ਦੀਆਂ ਗੱਲਾਂ ਨਹੀਂ ਭੋਲੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਝੋਟੀ ਜਿੰਨੇ ਦੀ ਖਰੀਦੀ ਸੀ ਸੱਜਰ, ਉਹ ਵੀ ਤੁਹਾਨੂੰ ਰੇਟ ਦੱਸਦਾ ਵੀ ਇੰਨੇ ਕੁ ਦੀ ਆਪ ਲਈ ਸੀਗੀ। ਅੱਗੇ ਜਿਹੜੇ ਵੀਰ ਦੀ ਵਿਉਂਤ ਬਣਦੀ ਆ, ਹੁਣ 12 ਲੀਟਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ।
ਉਦੋਂ ਮੈਨੂੰ 1.5 ਲੱਖ ਰੁਪਈਆ ਦਾ ਮਿਲਦਾ ਪਿਆ, ਮੇਰੀ ਉਦੋਂ ਸਲਾਹ ਨਹੀਂ ਸੀ ਵੇਚਣ ਦੀ, ਮੈਂ ਕਿਹਾ ਮੈਂ ਰੱਖਣੀ ਹੈ, ਸ਼ੌਂਕ ਲਈ ਲਿਆਂਦੀ ਆ।
ਠੀਕ ਆ ਜੀ,
ਹਾਂ, ਤੇ ਬਾਕੀ ਚਲੋ ਹੁਣ ਰੋਗ ਨਹੀਂ ਆਉਂਦਾ ਵੀ ਤੂੜੀ ਤੰਦ ਨਹੀਂ ਹੈਗਾ ਵੀ ਪਰਾਲੀ ਇਹ ਵੀ ਖਾਂਦੀ ਨਹੀਂ ਜੀ, ਯਾਨੀ ਮਤਲਬ ਕਿ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਝੋਟੀ ਦੋਸਤੋ ਚੰਗੀ ਆ, ਕੱਦ ਕੁੱਦ ਪੂਰਾ ਵੱਡਾ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਮੋਹਰਾ ਦੀ ਝੋਟੀ ਆ, ਜਿਹੜੇ ਵੀਰ ਅੱਗੇ ਚੰਗਾ ਪਸ਼ੂ ਧਨ ਰੱਖਣਾ ਚਾਹੁੰਦੇ ਆ, ਮੋਹਰਾ ਦੀ ਨਸਲ ਦੇ ਸ਼ੌਕੀਨ ਆ, ਠੀਕ ਆ।
ਬਾਕੀ ਪੂਛ ਵੇਖੋ ਇਹਦੀ, ਜਿੱਧਰ ਨੂੰ ਮਰਜ਼ੀ ਵੱਟ ਚੜਾ ਲਓ, ਜਿੱਥੋਂ ਦੇਖ ਮਰਜ਼ੀ ਲੈ ਜਾਓ,
ਲੈ, ਹਾਂ, ਬਿਲਕੁਲ ਜੀ, ਬਿਲਕੁਲ। ਠੀਕ ਆ ਜੀ, ਠੀਕ ਆ। ਅੱਛਾ, ਬਾਕੀ ਇੰਦਰ ਜੀ ਧਾਰਾਂ ਧੂਰਾਂ ਬਰਾਬਰ ਨੇ?
ਬਰਾਬਰ ਬਰਾਬਰ ਆ ਜੀ। ਇੱਧਰ ਬੈਠੀ ਸੀ ਤੁਹਾਡੇ ਆਏ, ਮਤਲਬ ਜਦੋਂ ਤੁਸੀਂ ਆਏ ਉਦੋਂ ਉਠਾਈ ਆ, ਤੇ ਇੱਧਰ ਸਗੋਂ ਵੱਧ ਹੀ ਹੋਣਗੇ ਉਧਰ ਦੋ ਚਾਰ ਧਾਰਾਂ, ਬਾਕੀ ਬਾਈ ਬੂਈ ਦਾ ਕੋਈ ਨਹੀਂ, ਉਧਰ ਬੈਠੀ ਉੱਠੀ ਕਰਕੇ ਲੱਗਦੀ ਆ।
ਅੱਛਾ, ਆਹਾ ਹਾ, ਠੀਕ ਹੈ ਜੀ, ਠੀਕ ਆ, ਠੀਕ ਹੈ ਭਰਾ, ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਇੱਕ ਵਾਰੀ ਕਨਫਰਮ ਇਹ ਵੀ ਆਪਣੇ ਭੈਣ ਭਰਾਵਾਂ ਨੂੰ ਕਰਾ ਦਈਏ ਵੀ ਜਿਹੜਾ ਲੈਣ ਦੇਣ ਹਾਂ ਨਾ ਕਿੰਨੇ ਦਾ?
1.20 ਦੀ ਵਿੱਚ ਹੀ ਦੇ ਦਾਂਗੇ, ਉਹ ਚੋਂ ਮਾਨਤਾਨ ਆਪਾਂ ਕਰ ਦਾਂਗੇ ਖੁੱਲਾ।
1.20 ਚੋਂ।
ਹਾਂ, ਉਹ ਚੋਂ ਵੀ ਕਰ ਦਾਂਗੇ। ਬਾਕੀ ਝੋਟੀ ਤਾਂ ਹੁਣ ਅੱਜ ਦੇ ਟਾਈਮ ਨਾਲ ਮੰਨ ਕੇ ਚਲੋ 1.5 1.75 ਲੱਖ ਦੀ ਜੋ ਮਾਰਕੀਟ ਆ, ਤੇ ਤਾਜੀ ਹੋਵੇ ਤੇ ਯਾਨੀ ਕਿ ਵੀ ਸੂਆ ਦਾ 1.5 ਮਹੀਨਾ ਪੀਤਾ ਵਾ ਆਪਾਂ, ਜਿਹੜੀ ਗੱਲ ਆ।
ਹਾਂ, ਬਿਲਕੁਲ ਬਿਲਕੁਲ। ਹਾਂ, ਲਓ ਜੀ,
ਹਾਂ, ਤੇ ਬਾਕੀ ਇਹਨਾਂ ਵੀ ਚਲੋ ਇੱਕ ਦੋ ਲੈ ਕੇ ਜਾਣੀਆਂ, ਮੈਂ ਕੱਟੀ ਵੀ ਮਗਰ ਚਲੋ ਚੰਗੀ ਇਹਦੇ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਸਾਰੇ ਵੇ ਦੱਸ ਦਿੱਤੇ ਆ ਬਾਈ ਇੰਦਰਜੀਤ ਸਿੰਘ ਨੇ ਵੀ ਜੇਕਰ ਕੱਟੀ ਵੀ ਕਿਸੇ ਵੀਰ ਨੇ ਛੱਡ ਕੇ ਜਾਣੀ ਹੈ ਤੇ ਉਹ ਉਹਨਾਂ ਹੀ ਵਿੱਚੋਂ ਮਾਈਨਸ ਹੋ ਜਾਊਗਾ।
ਹੈਗੀ ਵੀ ਹਰ ਵੀਰੇ ਇੱਕ ਹੀੜ ਕੱਢ ਗਈ ਜੇ।
ਅੱਛਾ ਜੀ, ਆਹਾ, ਉਮਰ ਦੇ ਹਿਸਾਬ ਨਾਲ ਬਿਲਕੁਲ ਵਧੀਆ ਸੂਆ ਤੁਰਿਆ ਆਉਂਦਾ ਪਿਆ ਲਵੇ ਜੇ।
ਹਾਂ, ਆਪਾਂ ਕ੍ਰਾਸ ਨਹੀਂ ਕਰਾਈ ਤੇ ਇੱਕ ਹੀੜੇ ਮਤਲਬ ਕਿ ਕੱਢ ਗਈ ਆ। ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ। 2 ਲੱਖ ਦੀ ਝੋਟੀ ਆ ਜੀ, ਗਾਂ ਬੱਤਰ ਆਈ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਲਓ ਦੋਸਤੋ, ਲਵੀ ਜੀ ਉਮਰ ਦੇ ਵਿੱਚ ਆ, ਜਿਵੇਂ ਚੌਕ ਦੇ ਬਿਲਕੁਲ ਚੌਕੀ ਆ ਤੇ ਦੂਜਾ ਸੂਆ ਸੂਪੀ ਆ ਕਰਮ ਵਾਲੀ, ਉਹ ਵੀ 1.5 ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ।
ਚੌੜੇ ਪਿੱਠ ਪੁੜੇ ਦੇ ਵਿੱਚ ਆ, ਵੱਡੀ ਹਾਈਟ ਆ, ਕੱਦ ਕਾਠ ਬਹੁਤ ਸੋਹਣਾ।
ਸਿੰਗਲ ਹੱਡੀ ਦੀ ਬਹੁਤ ਸੋਹਣੀ।
ਠੀਕ ਆ ਜੀ। ਸੋ ਜਿੰਨੀ ਵੀ ਤਾਰੀਫ ਕਰ ਲਓ ਉਨੀ ਥੋੜੀ, ਝੋਟੀ ਬਹੁਤ ਪਿਆਰੀ ਆ, ਕਿਉਂਕਿ ਬਹੁਤ ਘੱਟ ਨਾਰਮਲ ਘਰਾਂ ਦੇ ਵਿੱਚ ਦੋਸਤੋ ਇਹੋ ਜਿਹਾ ਪਸ਼ੂ ਨਹੀਂ ਹੁੰਦਾਗਾ। ਟਾਵੇਂ ਟੱਲੇ ਆਪਾਂ ਪਸ਼ੂ ਦੇਖਦੇ ਆ ਤੇ ਝੋਟੀ ਪਿਆਰੀ ਆ, ਪਸੰਦ ਆਊਗੀ ਜਿਹੜੇ ਵੀਰ ਨੂੰ, ਤੁਸੀਂ ਸੌਦਾ ਕਰ ਲਿਓ, ਠੀਕ ਆ। ਸੋ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।